ਤੇ ਉਹ ਕੰਧ ਟੱਪ ਕੇ ਉਹਨੇ ਕੁੰਡੀ ਖੋਲੀ ਏ ਤੇ ਅੰਦਰ ਜਾ ਕੇ ਦੇਖਿਆ ਆਂਟੀ ਦੀ ਡੈਥ ਹੋਈ ਹੋਈ ਸੀ, ਲੇਟੇ ਹੋਏ ਸੀ ਅੰਦਰ।
ਓਕੇ, ਤੇ ਤੁਸੀਂ ਕਹਿ ਰਹੇ ਸੀ ਗਹਿਣਾ ਵੀ ਗਾਇਬ ਸੀ ਕੋਈ?
ਹਾਂਜੀ, ਉਸ ਤੋਂ ਬਾਅਦ ਇਹਨਾਂ ਪਤਾ ਨਹੀਂ ਲੱਗਿਆ ਪਹਿਲਾਂ। ਉਸ ਤੋਂ ਬਾਅਦ ਇਹਨਾਂ ਨੇ ਫਿਰ ਦੇਖਿਆ ਕਿ ਇਹਨਾਂ ਦੇ ਹੱਥ 'ਚ ਚੂੜੀਆਂ ਵੀ ਹੈ ਨਹੀਂ ਤੇ ਕੰਨ ਜਿਹੜੀ ਚੇਨ ਵੀ ਹੈ ਨਹੀਂ ਸੀ ਇਹਨਾਂ ਦੇ ਹੱਥ ਦੀ, ਤੇ ਉਹ ਵੀ ਦੋਨੇ ਚੀਜ਼ਾਂ ਗਾਇਬ ਸੀ ਤੇ ਵਾਲੀਆਂ ਵੀ ਹੈ ਨਹੀਂ ਸੀ ਇਹਨਾਂ ਦੇ। ਉਸ ਤੋਂ ਬਾਅਦ ਦੇਖਿਆ ਫਿਰ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ। ਫਿਰ ਅਸੀਂ ਆਏ ਇਹਨਾਂ ਦੇ ਘਰ, ਫਿਰ ਇਹਨਾਂ ਨੂੰ ਕਿਹਾ ਸੀ ਪੁਲਿਸ ਨੂੰ ਇਨਫੋਰਮ ਕਰੋ ਘੱਟੋ ਘੱਟ ਤੁਸੀਂ। ਫਿਰ ਇਹਨਾਂ ਨੇ ਇਨਫੋਰਮ ਕੀਤਾ, ਫਿਰ ਪੁਲਿਸ ਆਈ, ਵਾਰਦਾਤ ਦੀ ਤਹਿਕੀਕਾਤ ਕਰ ਰਹੀ ਹੈ, ਹੁਣ ਚੱਲ ਰਹੀ ਵਾਰਦਾਤ।
ਓਕੇ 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 ਤੇ ਇਹ ਮਤਲਬ ਕਿੰਨੇ ਕੁ ਵਜੇ ਦੀ ਘਟਨਾ ਜਿਹੜੀ ਹੈਗੀ?
ਇਹ ਸਵਾ ਦੋ ਵਜੇ ਦੀ ਘਟਨਾ ਹੈ। ਦੋ ਵਜੇ, ਬਾਰਾਂ ਵਜੇ ਤੋਂ ਬਾਅਦ ਅੰਦਰ ਵੜੇ ਬੰਦੇ ਜੀ।
ਸਵਾ ਦੋ ਵਜੇ ਦੀ ਬਾਰਾਂ ਅੰਦਰ ਕੋਈ ਸੀਸੀਟੀਵੀ ਵਗੈਰਾ ਲੱਗੇ ਹੋਏ ਹੈਗੇ ਜੀ?
ਹਾਂਜੀ। ਸੀਸੀਟੀਵੀ ਇੱਥੇ ਆਸ-ਪਾਸੇ ਕੋਈ ਨਹੀਂ ਲੱਗੇ ਹੋਏ ਜੀ।
ਕੋਈ ਨਹੀਂ ਲੱਗੇ।
ਆਸ ਪਾਸ ਕਿਸੇ ਕੋਠੀ 'ਚ ਵੀ ਨਹੀਂ ਲੱਗਿਆ?
ਨਹੀਂ, ਕਿਸੇ ਕੋਠੀ ਲੱਗਾ ਹੀ ਨਹੀਂ ਹੋਏ।
ਓਕੇ ਓਕੇ ਤੋ ਬੜੀ ਸਨਸਨੀਖੇਜ਼ ਘਟਨਾ ਹੈਗੀ ਹੈ
ਸੋ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾਂ ਜਲੰਧਰ ਦੇ ਮੋਤਾ ਸਿੰਘ ਨਗਰ ਤੇ। ਤੁਹਾਨੂੰ ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਇੱਕ ਲੇਡੀ ਦਾ ਜਿਹੜਾ ਕਿ ਅਹ ਜਿਹੜੀ ਮੌਤ ਹੋਈ ਹੈ, ਸੋ ਦੱਸਿਆ ਰਿਹਾ ਕਿ ਜਿਹੜਾ ਕਿ ਮਰਡਰ ਹੋਇਆ। ਸੋ ਮੌਕੇ ਤੇ ਤੁਹਾਨੂੰ ਦੱਸ ਦਈਏ ਅਹ ਪੁਲਿਸ ਵੀ ਜਿਹੜੀ ਮੌਕੇ ਤੇ ਪਹੁੰਚ ਚੁੱਕੀ ਹੋਈ ਹੈ।
ਹਾਂਜੀ।
ਤੇ ਦੋ- ਅਹ, ਪੰਡਿਤ ਕੀ ਹੈ
ਦੁੱਗਲ ਸਾਹਿਬ, ਮਿਸਿਸ ਦੁੱਗਲ ਦੀ ਡੈਥ ਹੋਈ ਹੈ ਨਾ?
ਜੀ।
ਤੇ ਇਹ ਕਰੀਬ ਗਏ ਸੀ ਬਾਰਾਂ ਕੁ ਵਜੇ, ਸ਼ੋਪਿੰਗ ਤੇ ਗਏ ਸੀ।
ਜੀ।
ਦੋ ਵਜੇ ਵਾਪਸ ਆਏ ਨੇ ਤੇ ਕੁੰਡਾ ਅੰਦਰੋਂ ਬੰਦ ਸੀ ਤੇ ਕਿਸੇ ਨੇ ਖੋਲ੍ਹਿਆ ਨਹੀਂ।
ਜੀ। ਹੂੰ।
ਤੇ ਇਹਨਾਂ ਨੇ ਘੰਟੀ ਘੁੰਟੀ ਮਾਰੀ, ਮੋਬਾਈਲ ਕੀਤਾ, ਮੋਬਾਈਲ ਬੰਦ ਸੀ ਭਾਬੀ ਜੀ ਦਾ।
ਹੂੰ।
ਤੇ ਫਿਰ ਉਹ ਕਲੋਨੀ ਦੇ ਇੱਕ ਮੁੰਡੇ ਨੇ ਨਾ ਟੱਪ ਕੇ ਅੰਦਰ ਆ ਬੂਹਾ ਖੋਲ੍ਹਿਆ।
ਜੀ।
ਇਹ ਖੋਲ੍ਹ ਕੇ ਫਿਰ ਉਹ ਲੋਬੀ ਦੇ ਰਸਤੇ ਆਏ ਨੇ ਤੇ ਇਹਨਾਂ ਵੇਖਿਆ ਭਈ ਇਹ ਕਮਰੇ ਦੇ ਵਿੱਚ, ਇਹ ਕਮਰਾ ਨਾਲ ਹੈ, ਇਹਦੇ ਵਿੱਚ ਉਹ ਜ਼ਮੀਨ ਦੇ ਉੱਤੇ ਪਏ ਹੋਏ ਸੀ।
ਜੀ। ਜੀ ਜੀ।
ਸੋ ਸੋ ਬਿਲਕੁਲ ਦੇਖ ਸਕਦੇ ਅਹ ਮੌਕੇ ਥਾਣਾ ਛੇ ਦੇ ਐਸਐਚਓ ਜਿਹੜਾ ਮੌਕੇ ਤੇ ਮੌਜੂਦ ਨੇ। ਸੋ ਦੱਸਿਆ ਜਾ ਰਿਹਾ ਕਿ ਅਹ ਜਿਹੜਾ ਕਿ ਘਰ ਦੇ ਮੈਂਬਰ ਹੈ, ਸੋ ਉਹਨਾਂ ਨੂੰ ਜਿਹੜਾ ਸ਼ੱਕ ਹੈ ਕਿ ਜਿਹੜਾ ਕਿ ਉਹਦਾ ਮਰਡਰ ਹੋਇਆ।
ਯਾਰ, ਤੁਸੀਂ ਪਹਿਲਾਂ ਕਰ ਲਓ, ਅਸੀਂ ਬਾਅਦ ਚ ਦਿੰਦੇ ਹਾਂ। ਪਲੀਜ਼ ਇੱਕ ਵਾਰੀ ਗੱਲ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਅ, ਮੋਤਾ ਸਿੰਘ ਨਗਰ 'ਚ ਜਿਹੜਾ ਕਿ ਅ, ਦੱਸਿਆ ਜਾ ਰਿਹਾ ਅ, ਕਿ ਇੱਕ ਲੇਡੀ ਦੇ ਗਏ ਹੋਏ ਸੀਗੇ। ਸੋ ਜਦੋਂ ਵਾਪਸ ਆ ਕੇ ਦੇਖਦੇ ਤਾਂ ਅ, ਜਿਹੜਾ ਕਿ ਅ, ਉਹਦੀ ਜਿਹੜੀ ਕਿ ਡੈਥ ਹੋ ਜਾਂਦੀ ਹੈ। ਸੋ ਉਹਨਾਂ ਨੂੰ ਜਦੋਂ ਦੇਖਦੇ ਆ ਕਿ ਉਹਨਾਂ ਦਾ ਜਿਹੜਾ
ਤੁਹਾਨੂੰ ਇੱਕ ਰਿਕੁਐਸਟ ਕੀਤੀ ਵੀ ਰੁਕ ਜਾਓ।
ਇਦਾਂ ਨਾ ਕਰੋ ਨਾ ਭੂਸ਼ਣ ਭਾਜੀ ਯਾਰ।
ਪਲੀਜ਼ ਰੁਕੋ, ਸਾਨੂੰ ਕਰ ਲੈਣ ਦਿਓ, ਏਦਾਂ ਨਾ ਕਰੋ।
ਯਾਰ ਬਣਾਓ। ਬਾਅਦ ਬਾਅਦ ਚੋਂ ਗੱਲ ਕਰ ਕਰ ਕਰ।
ਸਾਨੂੰ ਕੰਮ ਕਰ ਲੈਣ ਦਿਓ, ਤੁਹਾਨੂੰ ਇੱਕ ਰਿਕੁਐਸਟ ਕੀਤੀ ਵੀ ਰੁਕ ਜਾਓ ਤੁਸੀਂ।
ਤੁਸੀਂ ਕਿ ਤੁਸੀਂ ਕਿੱਦਾਂ ਅਦਬ ਨਾਲ ਬੋਲ ਰਹੇ ਹੋ?
ਯਾਰ, ਇੱਕ ਮਿੰਟ ਪਲੀਜ਼, ਆਰਾਮ ਨਾਲ ਸਾਨੂੰ ਆਪਣਾ ਕੰਮ ਕਰਨਾ ਦਿਓ, ਕਾਹਦੇ ਲਈ?
ਕਿਸ ਤਰ੍ਹਾਂ ਅਦਬ ਨਾਲ ਬੋਲ ਰਹੇ ਹੋ ਤੁਸੀਂ? ਹੈਂ?
ਕਾਹਦੇ ਲਈ? ਪਲੀਜ਼।
ਸਾਨੂੰ ਕਰ ਲੈਣ ਦਿਓ ਪਲੀਜ਼।
ਸਰ, ਤੁਹਾਡੇ ਕੋਲ ਤਾਂ ਵੈਸੇ ਕੁਝ ਪੁੱਛਿਆ ਵੀ ਨਹੀਂ ਅਸੀਂ, ਅਸੀਂ ਤਾਂ ਆਪਣਾ ਦਿਖਾ ਰਹੇ
ਕਾਹਦੇ ਲਈ? ਫੈਮਿਲੀ
ਪਲੀਜ਼ ਯਾਰ, ਸਾਨੂੰ ਮਾੜਾ
ਸੀਗੇ, ਥੋੜਾ
ਮੈਂਬਰ ਗੱਲ ਕਰ ਰਹੇ
ਕਰ ਲੈਣ ਦਿਓ।
ਤੁਹਾਡਾ ਬੋਲਣ ਦਾ ਵੀ ਸੀਗਾ।
ਆ, ਫੈਮਿਲੀ ਮੈਂਬਰ ਦੱਸ ਰਹੇ ਆ, ਫੈਮਿਲੀ ਮੈਂਬਰ ਗੱਲ ਕਰ ਰਹੇ ਆ ਕਿ ਸਾਡੇ ਨਾਲ ਆਪਣੇ ਚ ਹੋਈ ਹੈਗੀ ਹੈ। ਤੁਸੀਂ ਇਹ ਨਾ ਨਾ ਕਰੋ। ਅਸੀਂ ਜੇ ਉਹਨਾਂ ਤੋਂ ਉਹ ਡਿਨਾਈ ਕਰ ਰਹੇ, ਫੇਰ ਅਸੀਂ ਨਹੀਂ ਕਰਦੇ, ਡਿਨਾਈ ਕਰ ਰਹੇ ਆ।
ਤੇ ਭਾਈ ਸਾਹਿਬ, ਜੇ ਤੁਹਾਨੂੰ ਜ਼ਿਆਦਾ ਲੱਗਦਾ ਤੁਸੀਂ ਕਰ ਲਓ, ਫਿਰ ਤੁਸੀਂ ਕਰ ਲਓ।
ਨਹੀਂ, ਜਾਂ ਤਾਂ ਤੁਹਾਡੀ ਆਪਾਂ ਇਨਵੈਸਟੀਗੇਸ਼ਨ 'ਚ ਕੁਝ ਕੁਝ ਕਿਹਾ ਹੋਵੇ ਤੁਹਾਨੂੰ।
ਤੁਹਾਨੂੰ ਇੱਕ ਵਾਰੀ ਕਹਿੰਦਾ ਰੁਕ ਜਾਓ, ਤੁਹਾਨੂੰ ਬਾਅਦ ਦੱਸਦੇ ਸਭ ਕੁਝ ਹੀ ਫੇਰ।
ਦੱਸ ਦਿਓ ਬਸ, ਪਰ ਆਹ ਤਰੀਕਾ ਨਹੀਂ ਨਾ ਸਰ, ਤਰੀਕਾ ਨਹੀਂ ਹੈਗਾ, ਤਰੀਕਾ ਨਹੀਂ ਹੈਗਾ ਜਿਹੜਾ ਤੁਸੀਂ ਕਰਦੇ ਨਾ, ਤਰੀਕਾ ਨਹੀਂ ਹੈਗਾ ਤੁਹਾਡਾ ਆਹ ਚੀਜ਼ ਕਰਨ ਦਾ।
ਇਦਾਂ ਨਹੀਂ, ਇਹ ਗੱਲ ਕਰ ਤੁਹਾਡੇ ਵਾਸਤੇ ਗਲਤ ਹੈ। ਤੁਹਾਨੂੰ ਇੱਕ ਵਾਰੀ ਰੋਕਿਆ, ਰੁਕ ਜਾਓ।
ਹਾਂ ਹਾਂ, ਉਹ ਨੋ ਇਸ਼ੂ, ਉਹ ਨੋ ਇਸ਼ੂ।
ਸੋ ਬਿਲਕੁਲ ਤੁਹਾਨੂੰ ਦੱਸਦੇ ਜਿਹੜੇ ਪਰਿਵਾਰਿਕ ਮੈਂਬਰ ਆ, ਸੋ ਉਹਨਾਂ ਦਾ ਕਹਿਣਾ ਕਿ ਜਿਹੜਾ ਕਿ ਉਹਨਾਂ ਦਾ ਜਿਹੜਾ ਸ਼ੱਕ ਹੈ ਕਿ ਜਿਹੜਾ ਕਿ ਉਹਨਾਂ ਦਾ ਮਰਡਰ ਹੋਇਆ। ਸੋ ਦੱਸਿਆ ਰਿਹਾ ਕਿ ਚੋਰਾਂ ਵੱਲੋਂ ਜਿਹੜਾ ਕਿ ਜਿਹੜਾ ਕਿ ਉੱਪਰੋਂ ਦੀ ਜਿਹੜਾ ਟੱਪ ਕੇ ਸੋ ਜਿਹੜਾ ਦਰਵਾਜ਼ਾ ਜਿਹੜਾ ਕਿ ਖੋਲ੍ਹਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਕਿ ਤੁਹਾਨੂੰ ਦੱਸ ਦਈਏ ਕਿ ਸੋ ਮਰਡਰ ਦੀ ਜਿਹੜੀ ਕਿ ਆਸ਼ੰਕਾ ਉਹਨਾਂ ਨੂੰ।
ਕੋਈ ਗੱਲ ਨਹੀਂ, ਹਰ ਇੱਕ ਚੀਜ਼ ਦਾ ਟਾਈਮ ਆਉਂਦਾ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਦਾ ਟਾਈਮ ਆਉਂਦਾ, ਹਰ ਇੱਕ ਚੀਜ਼ ਦਾ ਟਾਈਮ ਆਉਂਦਾ।
ਸੋ ਸਾਰਾ ਮਾਮਲਾ ਤੁਹਾਨੂੰ ਦੱਸ ਦਈਏ ਜਲੰਧਰ ਦੇ ਮੋਤਾ ਸਿੰਘ ਨਗਰ ਦਾ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਜਿਹੜੀ ਵਾਰਦਾਤ ਹੋਈ ਆ। ਸੋ ਦਿਨ ਦਿਹਾੜੇ ਦੱਸਿਆ ਜਾ ਰਿਹਾ ਕਿ ਚੋਰਾਂ ਵੱਲੋਂ ਜਿਹੜਾ ਕਿ ਜਿਹੜਾ ਕਿ ਚੋਰੀ ਕਰਨ ਤੋਂ ਬਾਅਦ ਜਿਹੜਾ ਕਿ ਇੱਕ ਲੇਡੀ ਨੂੰ ਜਿਹੜਾ ਮੌਤ ਦੀ ਘਾਟ ਉਤਾਰ ਦਿੱਤਾ ਜਾਂਦਾ।
ਸਾਰੀ ਵਧੀਆ ਪੁਲਿਸ
ਸੋ ਘਰ ਦੇ ਮੈਂਬਰ ਆ ਜਿਹੜਾ ਉਹਨਾਂ ਨੂੰ ਸ਼ੱਕ ਹੈ ਕਿ ਉਹਦਾ ਮਰਡਰ ਹੋਇਆ, ਕਿਉਂਕਿ ਜਦੋਂ ਇਹ ਘਰ ਆਂਦੇ ਇੱਕ ਦੇ ਗਏ ਹੋਏ ਸੀ ਘਰ ਦੇ ਸਾਰੇ ਮੈਂਬਰ, ਸੋ ਜਿਹੜੀ ਬਜ਼ੁਰਗ ਲੇਡੀ ਹੈ ਇਕੱਲੀ ਘਰ 'ਚ ਸੀ। ਜਦੋਂ ਉਹ ਦੇਖ ਦੇਖਦੇ ਆ ਕਿ ਘਰ ਆਏ ਤਾਂ ਉਹਦੇ ਜਿਹੜੇ ਕਿ ਗਹਿਣੇ ਵਗੈਰਾ ਵੀ ਜਿਹੜੇ ਬਿਲਕੁਲ ਉੱਥੇ ਨਹੀਂ ਸੀਗੇ। ਸੋ ਤੁਸੀਂ ਦੇਖ ਸਕਦੇ ਹੋ ਕਿ ਮੋਤਾ ਸਿੰਘ ਨਗਰ ਦਾ ਜਿਹੜਾ ਮਾਮਲਾ ਹੈ।
ਨੇ ਹੌਲਦਾਰ ਸਾਹਿਬ ਫਿਰ ਜੋਤੀ ਭਾਈ ਨਾਲ ਬਦਤਮੀਜ਼ੀ ਕਰ ਰਹੇ ਆ ਸਰ, ਕਦੀ ਕਿਸ ਨਾਲ ਕਰ ਰਹੇ, ਕਦੀ ਕਿਸ ਨਾਲ ਕਰ ਰਹੇ ਆ। ਅਗਰ ਇਹ ਤੁਸੀਂ ਇੰਨੇ ਤੁਸੀਂ ਐਕਟਿਵ ਹੋ, ਐਕਟਿਵ ਤੁਸੀਂ ਪਹਿਲਾਂ ਹੁੰਦੇ ਤਾਂ ਵਾਰਦਾਤ ਕਿੱਦਾਂ ਹੋ ਜਾਂਦੀ ਵਾਰਦਾਤ ਇਹ? ਸੋ ਬੜੀ ਮੰਦਭਾਗੀ ਘਟਨਾ ਹੋਈ ਹੈ ਜੀ ਇਸ ਘਰ ਦੇ ਵਿੱਚ ਜਿੱਥੇ ਅਸੀਂ ਲਾਈਵ ਹੋਏ ਹੈਗੇ ਹਾਂ ਮੋਤਾ ਸਿੰਘ ਨਗਰ ਦੇ ਵਿੱਚ। ਔਰ ਇੱਥੇ ਜਿਹੜੀ ਹੈ ਦਰਦਨਾਕ ਜਿਹੜੀ ਹੈਗੀ ਆ, ਔਰ ਘਰ ਦੇ ਵਿੱਚੋਂ ਗਹਿਣੇ ਜਿਹੜੇ ਗਾਇਬ ਨੇ, ਜਿਸ ਤਰ੍ਹਾਂ ਕਿ ਟਿੰਕੂ ਭਾਜੀ ਸਾਡੇ ਨਾਲ ਨੇ, ਟਿੰਕੂ ਭਾਜੀ ਨੂੰ ਅਸੀਂ ਦੁਬਾਰਾ ਫਿਰ ਲੈਣੇ ਲਾਈਨ। ਟਿੰਕੂ ਭਾਜੀ, ਕੀ ਲੱਗਦਾ ਕਿ ਤੁਹਾਨੂੰ ਵੈਸੇ?
ਇਹ ਤਾਂ ਜੀ ਮਰਡਰ ਹੀ ਹੋਇਆ ਜੀ, ਵਾਰਦਾਤ ਹੋਈ ਪੂਰੀ ਪਲੈਨਿੰਗ ਦੇ ਅਨੁਸਾਰ ਹੋਈ ਹੈ ਜੀ।
ਜੀ ਜੀ ਜੀ
ਅੰਕਲ ਜੀ ਘਰੋਂ ਗਏ ਆ ਬਾਰਾਂ ਵਜੇ, ਸਵਾ ਬਾਰਾਂ ਵਜੇ ਗਏ ਆ ਤੇ ਦੋ ਵਜੇ ਵਾਪਸ ਆਏ ਨੇ।
ਜੀ ਜੀ ਜੀ
ਬੈਲਾਂ ਮਾਰੀਆਂ, ਨਹੀਂ ਚੁੱਕਿਆ ਫੋਨ, ਖੜਕਾਇਆ, ਬੈਲਾਂ ਮਾਰੀਆਂ।
ਹੂੰ ਹੂੰ ਹੂੰ
ਇੱਕ ਮੁੰਡਾ ਆਇਆ ਸਾਡੇ ਨਾਲ ਹੀ ਰਹਿੰਦਾ ਗੁਆਂਢੀ, ਮੋਤਾ ਨੂੰ ਆਇਆ, ਉਹਨੇ ਕੰਧ ਟੱਪੀ ਤੇ ਉਹਨੇ ਗੇਟ ਖੋਲ੍ਹਿਆ ਤੇ ਅੰਦਰ ਜਾ ਕੇ ਦੇਖਿਆ ਆਂਟੀ ਆ ਲੇਟੇ ਪਏ, ਡੈਥ ਹੋਈ ਹੋਈ ਸੀ, ਸੁਸਾਈਡ ਹੋਇਆ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਲੇਟ ਹੋ ਗਏ। ਬਾਅਦ 'ਚ ਉਹਨਾਂ ਦੇਖਿਆ ਕਿ ਆਂਟੀ ਦੇ ਗਹਿਣੇ ਗਾਇਬ ਨੇ, ਹੱਥਾਂ 'ਚ ਪਾਏ ਸੀ, ਚੂੜੀ ਵੰਗ ਸਾਰਾ ਪਾਇਆ ਹੋਇਆ ਸੀ, ਉਹ ਗਾਇਬ ਸੀ ਸਭ ਕੁਛ ਉਹਨਾਂ ਦਾ। ਫਿਰ ਉਸ ਤੋਂ ਬਾਅਦ ਪੁਲਿਸ ਨੂੰ ਅਸੀਂ ਕਹਿ ਕੇ ਇਨਫੋਰਮ ਕਰਾਇਆ, ਹੁਣ ਜਾ ਕੇ ਇਹਨਾਂ ਨੂੰ ਦੁੱਗਲ ਸਾਹਿਬ ਨੂੰ ਲਿਆ, ਰਾਜੀ ਕੀਤਾ ਕਿ ਤੁਸੀਂ ਇਨਫੋਰਮ ਤਾਂ ਕਰੋ ਪੁਲਿਸ ਨੂੰ ਘੱਟੋ ਘੱਟ। ਫਿਰ ਅਸੀਂ ਮਹੱਲੇ ਇਕੱਠੇ ਹੋ ਕੇ ਸਾਰੇ ਮੋਹਤਬਰ ਬੰਦਿਆਂ ਨੇ ਇਨਫੋਰਮ ਕੀਤਾ, ਫਿਰ ਪੁਲਿਸ ਆਈ।
ਸਰ, ਹੋਇਆ ਕੀ ਮਾਮਲਾ ਕੀ ਹੋਇਆ ਜੀ?
ਆ ਜਾਓ ਭਾਜੀ।
ਹਾਂਜੀ ਸਰ, ਮਾਮਲਾ ਕੀ ਹੋਇਆ ਸੀਗਾ?
ਸੋ ਬਿਲਕੁਲ ਜਦ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ।
ਮਾਮਲਾ ਜੀ ਸਵੇਰੇ ਸਵਾ ਬਾਰਾਂ ਵਜੇ ਗਏ ਘਰੋਂ ਦੁੱਗਲ ਸਾਹਿਬ, ਉਸ ਤੋਂ ਬਾਅਦ ਆਏ ਨੇ
ਜੀ।
ਮਾਮਲਾ ਹੈ ਜੀ ਇਹ
ਤੇ ਦੋ ਵਜੇ, ਸਵਾ ਦੋ ਵਜੇ ਘਰ ਪਹੁੰਚੇ ਨੇ ਉਹ, ਤੇ ਬੈਲਾਂ ਮਾਰੀਆਂ ਆਪਣੇ ਘਰ ਦੀਆਂ, ਖੋਲ੍ਹਿਆ ਨਹੀਂ ਆਂਟੀ ਦਾ ਦਰਵਾਜ਼ਾ।
ਹੂੰ
ਉਸ ਤੋਂ ਬਾਅਦ ਆ ਮੁੰਡਾ ਆਇਆ ਨਾਲ ਦਾ ਗੁਆਂਢੀ, ਉਹਨੇ ਕੰਧ ਟੱਪ ਕੇ ਗੇਟ ਖੋਲ੍ਹਿਆ ਤੇ ਅੰਦਰ ਜਾ ਕੇ ਖੋਲ੍ਹਿਆ ਤੇ ਦੇਖਿਆ ਆਂਟੀ ਲੇਟੇ ਹੋਏ ਸੀ, ਡੈਥ ਹੋਈ ਹੋਈ ਸੀ।
ਨਹੀਂ, ਡੈਥ ਦਾ ਕਾਰਨ ਕੀ ਹੈ? ਕੀ?
ਕਾਰਨ ਦਾ ਕੋਈ ਪਤਾ ਨਹੀਂ ਚੱਲਿਆ ਸਾਨੂੰ ਅਜੇ ਤੱਕ।
ਅੱਛਾ ਜੀ, ਨਹੀਂ ਜਿਹੜੇ ਲੁੱਟ ਖੋਹ ਕਹਿੰਦੇ ਕਰਕੇ ਗਏ ਆ, ਉਹ ਦੁਪਹਿਰੇ ਹੋਈ ਹੈ ਲੁੱਟ ਖੋਹ ਅੱਜ?
ਲੁੱਟ ਖੋਹ ਕਰ ਗਏ, ਇਹ ਨਹੀਂ ਪਤਾ ਲੱਗਿਆ ਸਾਨੂੰ ਅਜੇ ਤੱਕ। ਦੁਪਹਿਰੇ ਹੋਈ ਜੀ, ਦੁਪਹਿਰੇ ਡੇਢ ਵਜੇ ਦੇ ਕਰੀਬ ਹੋਈ ਉਹਨਾਂ ਦੀ।
ਤੇ ਕੋਈ ਸੀਸੀਟੀਵੀ ਚ ਆਏ ਬੰਦੇ, ਕਿੰਨਾ ਵੱਲੋਂ ਲੁੱਟ ਖੋਹ ਕੀਤੀ ਗਈ ਆ?
ਕੋਈ ਸੀਸੀਟੀਵੀ ਕੈਮਰੇ ਲੱਗੇ ਨਹੀਂ ਹੋਏ, ਆਸੇ ਪਾਸੇ ਕੋਈ ਨਹੀਂ ਲੱਗੇ ਹੋਏ ਜੀ ਸੀਸੀਟੀਵੀ।
ਸਰਦਾਰ ਜੀ, ਕਿੰਨੇ ਵਜੇ ਪਤਾ ਚੱਲਿਆ ਜਿਹੜਾ ਕਿ?
ਇਹ ਕੋਠੀ 'ਚ ਕੌਣ ਕੌਣ ਰਹਿੰਦਾ ਸੀਗਾ?
ਇਹ ਸਵਾ ਦੋ ਵਜੇ ਦਾ ਜੀ।
ਨਹੀਂ, ਕੌਣ ਕੌਣ ਰਹਿੰਦਾ ਸੀ ਇੱਥੇ?
ਇਹ ਆਂਟੀ ਅੰਕਲ ਰਹਿੰਦੇ ਸੀ ਦੋਨੇ, ਬੇਟੇ ਬਾਹਰ ਰਹਿੰਦੇ ਆ।
ਅੱਛਾ ਜੀ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਦੁਪਹਿਰੇ?
ਉਹਨਾਂ ਦੇ। ਦੁਪਹਿਰੇ ਡੇਢ ਦੋ ਵਜੇ ਦੀ ਗੱਲ ਹੈ ਜੀ।
ਡੇਢ ਦੋ ਵਜੇ ਦੀ ਗੱਲ ਹੈ।
ਹਾਂਜੀ ਹਾਂਜੀ,
ਤੇ
ਦੋ ਵਜੇ ਆਏ ਬਾਬਾ।
ਦੋ ਵਜੇ ਵਾਪਸ ਆਏ ਆ।
ਤੇ ਜਿਹੜਾ ਡੈਥ ਦਾ ਟਾਈਮ ਉਹ ਕਿੰਨੇ ਕੁ ਵਜੇ ਡੈਥ ਹੋਈ ਉਹਨਾਂ ਦੀ?
ਉਹ ਡੈਥ ਪਹਿਲਾਂ ਹੀ ਹੋ ਚੁੱਕੀ ਸੀ। ਇੱਕ ਡਾਕਟਰ ਨੂੰ ਬੁਲਾਇਆ, ਉਹਨਾਂ ਨੇ ਦੇਖਿਆ ਕਿ ਕਹਿੰਦੇ ਹਾਰਟ ਅਟੈਕ ਹੋਇਆ।
ਉਹ ਇੱਕ ਘੰਟਾ ਹੋ ਗਿਆ ਡੈਥ ਹੋਈ ਨੂੰ।
ਤੇ ਕੋਈ ਇੰਜਰੀ ਵਗੈਰਾ ਵੀ ਸੀ ਬੋਡੀ ਤੇ ਜਾਂ ਕਿੱਦਾਂ?
ਇੰਜਰੀ ਵਗੈਰਾ ਡਾਕਟਰ ਕੋਲ ਕੋਈ ਟ੍ਰੇਸ ਨਹੀਂ ਹੋਈ।
ਕੁਛ ਨਹੀਂ ਹੈ।
ਉਹਨਾਂ ਨੇ ਕਿਹਾ ਵੀ ਕੋਲੈਪਸ ਕਰ ਗਏ, ਹਾਰਟ ਅਟੈਕ ਲੱਗਦਾ, ਤੇ ਇਸ ਕਰਕੇ ਫਿਰ ਉਹ ਮਤਲਬ ਕਿ ਕੋਈ ਪੁਲਿਸ ਕਾਰਵਾਈ ਫਿਰ ਉਹਨਾਂ ਨੇ ਕਰਾਈ ਨਹੀਂ ਅੰਕਲ ਨੇ।
ਹੂੰ ਹੂੰ
ਤੇ ਬਾਅਦ ਚ ਫਿਰ ਜਦੋਂ ਸਾਨੂੰ ਪਤਾ ਲੱਗਾ, ਮਹੱਲੇ ਵਾਲਿਆਂ ਨੇ ਕਿਹਾ ਵੀ ਆਂਟੀ ਦਾ ਚੈੱਕ ਕਰੋ, ਉਹ ਤਾਂ ਰੈਫਰੀਜਰੇਟਰ ਮੰਗਾ ਕੇ ਉਹਨਾਂ ਨੇ ਡੈਡ ਬੋਡੀ ਵਿੱਚ ਪਾ ਲਈ ਸੀਗੀ ਰੈਫਰੀਜਰੇਟਰ ਦੇ ਵਿੱਚ ਕਿ ਨਾਰਮਲ ਡੈਥ।
ਜੀ।
ਉਹਨਾਂ ਨੂੰ ਪਤਾ ਨਹੀਂ ਲੱਗਿਆ ਸੀਨੀਅਰ ਸਿਟੀਜ਼ਨ।
ਹੂੰ ਤੇ ਹੁਣ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ
ਤੇ ਬਾ- ਇੱਕ ਇੱਕ ਮਿੰਟ, ਬਾਅਦ ਦੇ ਵਿੱਚ ਲੋਕਾਂ ਦੇ ਕਹਿਣ ਤੇ ਕਿ ਜਿਹੜੇ ਮਿਸਿਸ ਦੁੱਗਲ ਸੀਗੇ, ਇਹ ਹੱਥ 'ਚ ਕੜੇ ਕੁੜੇ ਮੁੰਦਰੀਆਂ ਮੁੰਦਰੀਆਂ ਪਾ- ਪਾ ਕੇ ਰੱਖਦੇ ਸੀਗੇ ਮੰਦਰ ਜਾਂਦੇ, ਜਿਹੜੇ ਸਾਰੇ ਲੋਕਾਂ ਨੂੰ ਪਤਾ ਸੀਗਾ।
ਜੀ?
ਉਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਦੇਖੋ ਵੀ ਕੋਈ ਰੋਬਰੀ ਤਾਂ ਨਹੀਂ, ਸਨੈਚਿੰਗ ਤਾਂ ਨਹੀਂ ਹੋਈ, ਤਾਂ ਮਤਲਬ ਕਿ ਅਹ, ਗਹਿਣੇ। ਫਿਰ ਇਹਨਾਂ ਨੇ ਦੋ ਘੰਟੇ ਬਾਅਦ ਦੇਖਿਆ, ਦੋ ਤਿੰਨ ਘੰਟੇ ਤੋਂ ਬਾਅਦ ਦੁਬਾਰਾ ਜਦੋਂ ਅਹ, ਚੱਕਿਆ ਰੈਫਰੀਜਰੇਟਰ ਦਾ ਢੱਕਣ ਤੇ ਚੱਕ ਹੀ ਚੈੱਕ ਹੋਣਾ ਸੀ, ਉਹ ਚੈੱਕ ਕੀਤਾ ਤੇ ਮੁੰਦਰੀਆਂ ਵੀ ਕਹਿੰਦੇ ਗਾਇਬ ਹੈ ਤੇ ਉਹ ਜਿਹੜੇ ਕੜੇ ਪਾਏ ਸੀ ਉਹ ਵੀ ਗਾਇਬ ਸੀ।
ਜੋ ਚੈੱਕ ਚੈੱਕ ਕੀਤਾ ਗਿਆ,
ਫਿਰ then we asked the police to investigate into the matter, ਕਿਉਂਕਿ without postmortem cause of death trace ਨਹੀਂ ਹੁੰਦਾ ਤੇ culprit may be brought to the limelight. So that is why police was informed and police has come and they are doing their work. Uh, investigation ਜਾਰੀ ਹੈ। ਜਿਹੜੇ ਡਿਪਟੀ ਸੁਪਰਡੈਂਟ ਪੁਲਿਸ ਵੀ ਮੈਡਮ ਹੈਗੇ ਆ, ਉਹ ਵੀ ਆਏ ਆ ਤੇ ਫੋਰੈਂਸਿਕ ਵਾਲੇ ਵੀ ਆਏ ਆ। ਜੋ ਆਊਟ ਕਮਿੰਗ ਹੋਣਗੀਆਂ ਉਹ ਤੁਹਾਡੇ ਸਾਹਮਣੇ ਹੋਣਗੇ।
ਕਿੰਨਾ ਕੁ ਸਰ ਗੋਲਡ ਜਿਹੜਾ ਲੈ ਕੇ ਗਏ ਆ ਜੀ, ਜਿਹੜਾ ਗੋਲਡ ਪਾਇਆ ਸੀਗਾ?
ਸਰ
ਦੇਖੋ, ਇਹ ਕ- ਕੜੇ ਕੜੇ ਸੀਗਾ ਮੇਬੀ ਫੋਰ ਫਾਈਵ ਤੋਲੇ, ਦਸ ਛੇ ਸੱਤ ਤੋਲੇ।
ਕਿੰਨੇ ਕੁ ਤੋਲੇ ਸੀ ਅੰਦਾਜ਼ਾ ਅਪਰੋਕਸੀਮੇਟਲੀ? ਦਸ ਬਾਰਾਂ।
ਦਸ ਤੋਂ ਹੋਰ ਕੁਛ ਨਹੀਂ, ਕੁਛ ਨਹੀਂ ਛੇੜਿਆ।
ਜਿਹੜਾ ਘਰ ਹੋਰ ਚੈੱਕ ਕੀਤਾ, ਕੋਈ ਹੋਰ ਸਮਾਨ ਜਿਹੜਾ ਉਹਨਾਂ ਵੱਲੋਂ ਕੁਝ ਛੇੜਿਆ ਗਿਆ ਹੋਵੇ?
ਹੋਰ ਕੁਛ ਨਹੀਂ, ਹੋਰ ਕੁਛ ਨਹੀਂ ਛੇੜਿਆ ਗਿਆ ਜੀ।
ਮੋਬਾਈਲ ਵੀ ਨਹੀਂ ਉਹਨਾਂ ਦਾ ਮਿਲਿਆ, ਮੋਬਾਈਲ ਵੀ ਨਹੀਂ।
ਮੋਬਾਈਲ ਵੀ ਲੈ ਗਏ ਨਾਲ ਜੀ, ਮੋਬਾਈਲ ਵੀ ਲੈ ਗਏ ਨਾਲ ਜੀ, ਮੋਬਾਈਲ ਲੈ ਗਏ ਨਾਲ ਜੀ।
ਅੱਛਾ, ਮੋਬਾਈਲ ਵੀ ਨਾਲ ਲੈ ਗਏ ਹੈ।
ਸੀਸੀਟੀਵੀ ਇੱਥੇ ਸਾਰੀ ਗਲੀ 'ਚ ਨਹੀਂ ਕਿਤੇ ਹੈਗੇ, ਨਹੀਂ ਨਹੀਂ ਲੱਗੇ।
ਤੇ ਗਲੀ 'ਚ ਕੈਮਰੇ ਨਹੀਂ ਲੱਗੇ ਹੋਏ?
ਬਾਕੀ ਉਹ ਅੱਗੇ ਅੱਗੇ ਕਮਰੇ ਲੱਗੇ, ਉੱਥੇ ਅੱਗੇ ਸਾਈਡ ਨਹੀਂ ਲੱਗੇ।
ਤੇ ਪੁਲਿਸ ਨੂੰ ਸਰ ਕਿੰਨੀ ਕੁ ਦੇਰ ਬਾਅਦ ਇਨਫੋਰਮ ਕੀਤਾ ਸੀਗਾ?
ਜਦੋਂ ਤਿੰਨ ਘੰਟੇ ਬਾਅਦ ਇਹਨਾਂ ਨੂੰ ਪਤਾ ਲੱਗਿਆ, ਛੇ ਛੇ ਪੰਜ ਛੇ ਵਜੇ ਤਾਂ
ਕਿਹਦੇ ਲੱਗੇ? ਸੋ ਬਿਲਕੁਲ ਜਿਹੜੇ ਤਸਵੀਰਾਂ ਦਾ ਨਾਲ ਸਾਂਝਾ ਕਰਨਾ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ।
चोट ना लगी हो, थोड़ा हमने टेढ़ा करके भी देखा पीछे कि पीछे सिर में चोट तो नहीं लगी, लेकिन सिर में भी कोई चोट नहीं थी।
ਤਸਵੀਰਾਂ ਇਸ ਵੇਲੇ ਤੁਹਾਨੂੰ ਜਿਹੜੀਆਂ ਜਲੰਧਰ ਦੇ ਮਾਡਲ ਟਾਊਨ ਇਲਾਕੇ ਦੀਆਂ ਸਾਂਝੀਆਂ ਕਰ ਰਹੇ ਹਾਂ।
हाँ जी,
ਕਿੰਨਾ ਕੁ ਸੀਗਾ ਗਹਿਣਾ ਪਤਾ ਜੀ ਕੁਛ?
हाँ जी,
ਗਹਿਣਾ ਕਿੰਨਾ ਕੁ ਸੀਗਾ ਜਿਹੜਾ ਲੈ ਗਏ?
वो हाथ के कड़े और अंगूठियाँ।
ਅੰਗੂਠੀ ਸੀ।
हाँ जी, हाँ जी।
ਕਿੰਨੇ ਕੁ ਤੋਲਾ ਸੀ ਅੰਦਾਜ਼ਾ ਪਤਾ?
अब ये नहीं अंदाजा नहीं, ये नहीं,
ਓਕੇ ਓਕੇ,
ਕੁਝ ਕਹਿ ਰਹੇ ਉਹਨਾਂ ਦਾ ਮੋਬਾਈਲ ਵੀ ਇੱਥੋਂ ਲੈ ਗਏ ਹੈ।
ये हाँ मोबाइल भी उनका नहीं है क्योंकि हमने कॉल किया मोबाइल पे,
ਮੋਬਾਈਲ ਵੀ ਨਹੀਂ ਮਿਲਿਆ ਨਾ।
ਹਾਂ,
उनके हस्बैंड ने कॉल किया
ਸਵਿਚ ਆਫ ਹੈ।
ਅੱਛਾ ਜੀ,
तो स्विच ऑफ आ रहा था बाद में।
ਤੇ ਮੋਬਾਈਲ ਸਵਿਚ ਆਫ ਆ ਰਿਹਾ ਵੀ।
हाँ जी, हाँ जी, हाँ जी, हाँ जी।
ਪੁਲਿਸ ਨੇ ਵੀ ਕਾਲ ਕੀਤਾ ਉਸ ਮੋਬਾਈਲ ਤੇ, ਸਵਿਚ ਆਫ ਆ ਰਹੀ।
Thank you.
ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝਾ ਕਰਨ ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ, ਜਿੱਥੇ ਕਿ ਇੱਕ ਦੱਸਿਆ ਰਿਹਾ ਕਿ ਇੱਕ ਲੇਡੀ ਦੀ ਜਿਹੜੀ ਕਿ ਮੌਤ ਹੋ ਜਾਂਦੀ। ਸੋ ਉਸ ਤੋਂ ਬਾਅਦ ਜਿਹੜਾ ਕਿ ਪਰਿਵਾਰਕ ਮੈਂਬਰਾਂ ਜੋ ਸ਼ੱਕ ਪੈਂਦਾ, ਕਿਉਂਕਿ ਜਦੋਂ ਅ, ਹੋਰ ਜਿਹੜੇ ਪਰਿਵਾਰਕ ਮੈਂਬਰ ਜਦੋਂ ਆਉਂਦੇ ਆ ਤਾਂ ਅ, ਪਹਿਲਾਂ ਉਹਨੂੰ ਲੱਗਦਾ ਕਿ ਨੈਚੁਰਲ ਡੈਥ ਹੈ।
आगे तो लगा होगा, आगे लगा होगा, लेकिन हमारे
ਜਦੋਂ ਪਰਿਵਾਰਕ ਮੈਂਬਰ ਆਉਂਦੇ ਉਹ ਦੇਖਦੇ ਆ ਕਿਹੜਾ ਉਹਨਾਂ ਦੇ ਜਿਹੜੇ ਕਿ ਗਹਿਣੇ ਪਏ ਸੀ ਸਾਰੇ ਅ, ਲਾਏ ਹੋਏ ਸੀਗੇ ਔਰ ਜਿਹੜਾ ਉਹਨਾਂ ਦਾ ਮੋਬਾਈਲ ਵੀ ਹੈ ਜਿਹੜਾ ਉਹ ਅ, ਲੋਸ ਹੈ, ਸੋ ਮਿਲਿਆ ਨਹੀਂ ਗਿਆ।
नहीं नहीं, हमें तो जब वो भाई साहब अंदर चले गए।
ਸੋ ਉਹਨਾਂ ਨੂੰ ਅ, ਸ਼ੱਕ ਪੈਂਦਾ ਤਾਂ ਸੋ ਜਦੋਂ ਪੁਲਿਸ ਨੂੰ ਇਨਫੋਰਮ ਕਰਦੇ ਆ, ਸੋ ਹੁਣ ਜਿਹੜਾ ਫਿਲਹਾਲ ਜਿਹੜੀ ਪੁਲਿਸ ਮੌਕੇ ਤੇ ਸਾਡੀ ਜਿਹੜੀ ਚੈਕਿੰਗ ਕਰ ਰਹੀ ਹੈ।
नहीं नहीं, वो डॉक्टर ने
क्या कारण बताया डॉक्टर ने?
नहीं, वो तो फिर उन्होंने देखा सारा, कोई इंजरी नहीं है, कुछ नहीं है, तो उन्होंने सोचा साइलेंट अटैक ही हो जाए। हाँ जी।
ਸੋ ਦੋਸਤੋ, ਦੱਸਦੀ ਕਿ ਲੁੱਟ ਖੋਹ ਦਾ ਜਿਹੜਾ ਮਾਮਲਾ
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਜਦੋਂ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਕਿ ਸ਼ੱਕ ਪੈਂਦਾ, ਸੋ ਜਿਹੜਾ ਕਿ ਲੁੱਟ ਖੋਹ ਦਾ ਜਿਹੜਾ ਕਿ ਜਿਹੜਾ ਕਿ ਚੋਰੀ ਦਾ ਮਾਮਲਾ, ਅ, ਚੋਰੀ ਦੀ ਵਾਰਦਾਤ ਤੋਂ ਬਾਅਦ ਜਿਹੜਾ ਮਰਡਰ ਦਾ ਜਿਹੜਾ ਮਾਮਲਾ ਅ, ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰਾਂ ਵੱਲੋਂ ਜੋ ਸ਼ੱਕ ਸੀਗਾ, ਸੋ ਇਸ ਕਰਕੇ ਪੁਲਿਸ ਨੂੰ ਅ, ਫੋਨ ਕੀਤਾ ਜਾਂਦਾ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੇ ਕਰ ਰਹੇ ਜਲੰਧਰ ਦੇ ਮੋਤਾ ਸਿੰਘ ਨਗਰ, ਜਿੱਥੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੋਈ ਹੈ। ਦੱਸਿਆ ਰਿਹਾ ਦੁਪਹਿਰ ਦੇ ਟਾਈਮ ਦੋ ਢਾਈ ਵਜੇ ਦੇ ਕਰੀਬ ਜਦੋਂ ਲੇਡੀ ਦੇ ਜਿਹੜੇ ਹਸਬੰਡ ਘਰ ਆਉਂਦੇ ਆ, ਸੋ ਜਦੋਂ ਦੇਖਦੇ ਆ ਤੇ ਲੇਡੀ ਆ ਜਿਹੜੀ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੁੰਦੀ ਆ। ਸੋ ਉਹਨਾਂ ਵੱਲੋਂ ਲੱਗਦਾ ਕਿ ਸ਼ਾਇਦ ਨੋਰਮਲ ਡੈਥ ਹੋਈ ਆ। ਸੋ ਉਹਨਾਂ ਵੱਲੋਂ ਅ, ਜਿਹੜਾ ਕਿ ਉਹਨਾਂ ਨੂੰ ਅ, ਪਰਿਵਾਰਿਕ ਮੈਂਬਰਾਂ ਹੋਰ ਹੈ ਜਿਹੜੇ ਉਹਨਾਂ ਨੂੰ ਬੁਲਾਇਆ ਜਾਂਦਾ। ਸੋ ਜਦੋਂ ਪਰਿਵਾਰਿਕ ਮੈਂਬਰ ਔਰ ਕੁਝ ਮਹੱਲਾ ਨਿਵਾਸੀ ਜਦੋਂ ਇੱਥੇ ਆਉਂਦੇ ਨੇ, ਸੋ ਉਹਨਾਂ ਵੱਲੋਂ ਅ, ਕਿਹਾ ਜਾਂਦਾ ਕਿ ਜਦੋਂ ਚੈੱਕ ਕਰੋ। ਸੋ ਅ, ਦੱਸਿਆ ਜਾਂਦਾ ਕਿ ਉਹ ਲੇਡੀ ਗਹਿਣੇ ਵਗੈਰਾ ਜਿਹੜੇ ਪਾਉਂਦੇ ਸੀ। ਸੋ ਅ, ਜਦੋਂ ਚੈੱਕ ਕੀਤਾ ਜਾਂਦਾ ਦੋ ਤੋਂ ਤਿੰਨ ਘੰਟੇ ਬਾਅਦ, ਸੋ ਉਹਨਾਂ ਦੇ ਜਿਹੜੇ ਗਹਿਣੇ ਵੀ ਗਾਇਬ ਸੀ ਔਰ ਉਹਨਾਂ ਦਾ ਜਿਹੜਾ ਮੋਬਾਈਲ ਆ ਉਹ ਵੀ ਸਵਿਚ ਆਫ ਫਿਲਹਾਲ ਆ ਰਿਹਾ ਔਰ ਇੱਥੋਂ ਅ, ਨਹੀਂ ਮਿਲ ਰਿਹਾ। ਸੋ ਉਸ ਤੋਂ ਬਾਅਦ ਪਰਿਵਾਰਿਕ ਮੈਂਬਰ ਆ ਜਿਹੜੇ ਕਿ ਅ,
वो तो हमने वहाँ पे
ਪਰਿਵਾਰਿਕ ਮੈਂਬਰ ਆ ਜਿਹੜੇ ਕਿ ਉਹ ਅ, ਪੁਲਿਸ ਨੂੰ ਜਿਹੜਾ ਕਿ ਇਨਫੋਰਮ ਕਰਦੇ ਨੇ।
ओपन करके उसको फिर देखा कि भाई कड़े नहीं थे, अंगूठियाँ भी नहीं थी।
ਇੱਕ ਮਿੰਟ, ਕੀ ਨਾਮ ਕੀ ਤੁਹਾਡਾ?
मेरा काम।
ਕਿੱਥੇ ਰਹਿੰਦੇ ਹੋ?
ये सामने ही रहता।
ਕੀ ਗੱਲ ਕੀ ਹੋਈ ਸੀ? ਮਾੜਾ ਕਲੀਅਰ ਕਰੋ ਥੋੜੀ ਜਿਹੀ, ਕੀ ਮੈਟਰ ਕੀ ਸੀ?
बात तो कुछ
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਕਿ ਹੁਣ ਅ, ਪੂਰਾ ਜਿਹੜਾ ਮੁਹੱਲਾ ਜਿਹੜਾ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਾਫੀ ਪੋਸ਼ ਏਰੀਆ, ਜਿਹੜਾ ਕਿ ਪੂਰਾ ਮੁਹੱਲਾ ਇਸ ਟਾਈਮ ਉੱਥੇ ਇਕੱਠਾ ਹੋਇਆ, ਕਿਉਂਕਿ ਜਿਹੜਾ ਕਿ ਦਿਨ ਦਿਹਾੜੇ ਜਿਹੜੀ ਕੀ ਹੈ ਵਾਰਦਾਤ ਹੁੰਦੀ ਹੈ। ਸੋ ਪਰਿਵਾਰਿਕ ਮੈਂਬਰਾਂ ਨੂੰ ਪੂਰਾ ਸ਼ੱਕ ਹੈ ਕਿ ਜਿਹੜਾ ਕਿ ਲੇਡੀ ਦੀ ਜਿਹੜਾ ਕਿ ਅ, ਜਿਹੜਾ ਕਿ ਚੋਰੀ ਕਰਨ ਆਏ ਲੁਟੇਰਿਆਂ ਵੱਲੋਂ ਜਿਹੜਾ ਕਿ ਉਹਨਾਂ ਦਾ ਕਤਲ ਕੀਤਾ ਜਾਂਦਾ।
ਮੌਤ ਹੋਈ ਹੈ, ਬਜ਼ੁਰਗ ਮਹਿਲਾ ਇਸੇ ਘਰ ਦੇ ਵਿੱਚ।
ਸੋ ਬਿਲਕੁਲ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਮੋਤਾ ਸਿੰਘ ਨਗਰ ਦੀ ਜਿਹੜੀ ਘਟਨਾ, ਸੋ ਜਿਹੜਾ ਕਿ ਇਹ ਘਰ ਆ, ਸੋ ਦੱਸਿਆ ਰਿਹਾ ਕਿ ਇੱਥੇ ਲੇਡੀ ਔਰ ਉਹਨਾਂ ਦੇ ਹਸਬੈਂਡ ਦੋ ਜਣੇ ਹੀ ਇੱਥੇ ਰਹਿੰਦੇ ਸੀ, ਬਜ਼ੁਰਗ ਮਹਿਲਾ ਸੀ। ਸੋ ਜਦੋਂ ਅ, ਉਹ ਅ, ਉਹਨਾਂ ਦੇ ਹਸਬੈਂਡ ਥੋੜਾ ਬਾਹਰ ਗਏ ਹੋਏ ਸੀ, ਜਦੋਂ ਦ- ਦੁਪਹਿਰ ਦੇ ਟਾਈਮ ਦੋ ਕੁ ਵਜੇ ਨਾਲ ਦੇ ਕਰੀਬ ਜਦੋਂ ਘਰ ਆਉਂਦੇ ਨੇ ਤੇ ਜਦੋਂ ਦੇ- ਅ, ਦੇਖਦੇ ਨੇ ਤਾਂ ਅੰਦਰ ਜਿਹੜੀ ਲੇਡੀ ਹੈ, ਸੋ ਉਹਨਾਂ ਦੀ ਡੈਥ ਹੋਈ ਹੁੰਦੀ। ਜੋ ਪ- ਜਦੋਂ ਡਾਕਟਰ ਨੂੰ ਬੁਲਾਇਆ ਜਾਂਦਾ, ਡਾਕਟਰ ਵੱਲੋਂ ਕਿਹਾ ਜਾਂਦਾ ਕਿ ਇਹਨਾਂ ਦੀ ਹਾਰਟ ਅਟੈਕ ਨਾਲ ਜਿਹੜੀ ਮੌਤ ਹੋਈ ਹੈ। ਲੇਕਿਨ ਜਦੋਂ ਹੋਰ ਪਰਿਵਾਰਿਕ ਮੈਂਬਰ ਆਉਂਦੇ ਕੁਝ ਦੇਰ ਬਾਅਦ, ਦੋ ਤੋਂ ਤਿੰਨ ਘੰਟਿਆਂ ਬਾਅਦ, ਸੋ ਉਹਨਾਂ ਵੱਲੋਂ ਜਦੋਂ ਚੈੱਕ ਕੀਤਾ ਜਾਂਦਾ ਸਾਰਾ, ਤਾਂ ਉਹਨਾਂ ਦੇ ਗਹਿਣੇ ਵਗੈਰਾ ਵੀ ਜਿਹੜੇ ਉਹਨਾਂ ਨੇ ਪਾਏ ਸੀ ਹੱਥਾਂ ਵਿੱਚ, ਸੋ ਉਹ ਵੀ ਅ, ਨਹੀਂ ਸੀਗੇ ਔਰ ਉਹਨਾਂ ਦਾ ਮੋਬਾਈਲ ਵੀ ਜਿਹੜਾ ਲੋਸ ਹੋਇਆ ਪਿਆ ਸੀਗਾ। ਇਸ ਕਰਕੇ ਜਿਹੜਾ ਇਹਨਾਂ ਨੂੰ ਸ਼ੱਕ ਪੈਂਦਾ, ਉਹ ਜਿਹੜਾ ਥਾਣਾ ਛੇ ਦੀ ਪੁਲਿਸ ਨੂੰ ਜਿਹੜਾ ਕੀ ਇਨਫੋਰਮ ਕਰਦੇ ਨੇ।
ਦੋ ਵਜੇ ਤੱਕ ਸਮਝੋ ਬਾਹਰ ਦੋ ਵਜੇ ਹੋਤਾ ਹੈ ਅੰਦਰੋਂ।
ਉਸਨੇ ਦਰਵਾਜ਼ਾ ਨਹੀਂ ਖੋਲ੍ਹਿਆ।
ਹੂੰ
ਦੀਵਾਰ ਟੱਪ ਕੇ ਮੇਨ ਗੇਟ ਖੋਲ੍ਹਿਆ ਲੋਕਾਂ ਨੇ।
ਇਹ ਵਾਲਾ ਮੇਨ ਗੇਟ ਜਿਹੜਾ?
ਇਹ ਇਹ ਖੋਲ੍ਹਿਆ ਤੇ ਅੰਦਰ ਲੌਬੀ ਦਾ ਦਰਵਾਜ਼ਾ ਵੀ ਖੁੱਲ੍ਹਾ ਪਿਆ ਸੀ ਤੇ ਉਧਰਲੇ ਕਮਰੇ 'ਚ ਉਹਨਾਂ ਦੀ ਡੈੱਡ ਬੋਡੀ ਪਈ ਸੀ।
ਹਾਂ, ਅੱਛਾ। ਹੂੰ
ਫਿਰ they call the doctor ਤੇ ਡਾਕਟਰ ਟੋਲਡ ਕਿ ਸ਼ਾਇਦ ਕੋਲੈਪਸ ਕਰ ਗਏ, ਕੋਈ ਕੋਈ ਉਹਨਾਂ ਦੇ ਕੋਈ ਇੰਜਰੀ ਵਗੈਰਾ ਨਹੀਂ ਸੀਗੀ ਬੋਡੀ ਦੇ ਇੰਜਰੀ।
okay. ਹੂੰ ਬਾਡੀ ਤੇ ਕਿਸੇ ਤਰੀਕੇ ਨਾਲ ਕੋਈ ਇੰਜਰੀ ਨਹੀਂ ਹੈ।
ਸੋ ਬਿਲਕੁਲ ਤੁਹਾਨੂੰ ਜੋ ਹੋਰ ਨਵੀਂ ਸੂਚਨਾ ਮਿਲੀ, ਸੋ ਦੱਸਿਆ ਰਿਹਾ ਕਿ ਜਿਹੜਾ ਕਿ ਗੇਟ ਹੈ ਅੰਦਰ ਤੋਂ ਬੰਦ ਸੀਗਾ। ਜਦੋਂ ਉਹਨਾਂ ਦੇ ਹਸਬੰਡ ਆਉਂਦੇ, ਸੋ ਕੁਝ ਜਿਹੜਾ ਕਿ ਗਲੀ ਵਾਲੇ ਲੋਕ ਸੀ, ਸੋ ਉਹਨਾਂ ਵੱਲੋਂ ਗੇਟ ਟੱਪ ਕੇ ਜਦੋਂ ਗੇਟ ਖੋਲ੍ਹਿਆ ਜਾਂਦਾ ਤਾਂ ਲੋਬੀ ਦਾ ਦਰਵਾਜ਼ਾ ਖੁੱਲ੍ਹਾ ਸੀਗਾ ਔਰ ਅੰਦਰ ਜਿਹੜੀ ਡੈੱਡ ਬੋਡੀ ਲੇਡੀ ਦੀ ਇਹ ਅੰਦਰ ਪਈ ਹੋਈ ਸੀ। ਸੋ ਬਿਲਕੁਲ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਲੰਧਰ ਟਾਈਮ ਤੋਂ ਦੇਖ ਰਹੇ ਹੋ, ਮੋਤਾ ਸਿੰਘ ਨਗਰ 'ਚ ਜਿਹੜਾ ਕਿ ਇੱਕ ਦੱਸਿਆ ਜਾ ਰਿਹਾ ਕਿ ਲੁੱਟ ਦੇ ਦੌਰਾਨ ਇੱਕ ਲੇਡੀ ਦੀ ਜਿਹੜੀ ਕਿ ਹੱਤਿਆ ਕਰ ਦਿੱਤੀ ਜਾਂਦੀ ਲੁਟੇਰਿਆਂ ਵੱਲੋਂ। ਸੋ ਪਰਿਵਾਰਕ ਦੇ ਸ਼ੱਕ ਸੀਗਾ, ਸੋ ਉਹਨਾਂ ਵੱਲੋਂ ਜਿਹੜਾ ਕਿ ਪੁਲਿਸ ਵੀ ਇੱਥੇ ਬੁਲਾਈ ਜਾਂਦੀ ਹੈ ਤੇ ਦੱਸਿਆ ਜਾਂਦਾ ਕਿ ਲੇਡੀ ਦੇ ਜਿਹੜੇ ਗਹਿਣੇ ਪਾਏ ਸੀਗੇ, ਸੋ ਉਹ ਵੀ ਜਿਹੜੇ ਕਿ ਅ, ਨਹੀਂ ਮਿਲ ਰਹੇ। ਸੋ ਉਹਨਾਂ ਦਾ ਮੋਬਾਈਲ ਵੀ ਜਿਹੜਾ ਦੱਸਿਆ ਰਿਹਾ ਕਿ ਉਹ ਵੀ ਅ, ਨਹੀਂ ਮਿਲ ਰਿਹਾ ਔਰ ਸਵਿਚ ਆਫ ਆ ਰਿਹਾ ਫਿਲਹਾਲ।
ਅੱਛਾ, ਹੱਥਾਂ ਦੇ ਨਿਸ਼ਾਨ ਸੀ। ਅੱਛਾ,
ਪੁਲਿਸ ਇਨਵੈਸਟੀਗੇਟ ਕਰਦੀ ਰਹੀ ਹੈ, they will tell.
ਮਤਲਬ ਕਿ ਉਹ ਲੱਗਦਾ ਪਿਆ ਤਰੀਕੇ ਦੇ ਨਾਲ।
ਮਤਲਬ ਕਿ ਕੜੇ ਟਾਈਟ ਸੀ ਨਾ, ਕੜੇ ਇੰਨੀ ਜਲਦੀ ਲੱਥਦੇ ਨਹੀਂ ਸੀ ਉਹਨਾਂ ਦੇ, ਤੇ ਪਤਾ ਨਹੀਂ ਉਹਨੇ ਲੂਜ਼ ਨਹੀਂ ਸੀਗੇ।
ਹਾਂ, ਬਿਲਕੁਲ ਠੀਕ ਹੈ। ਹਾਂ, ਠੀਕ ਹੈ। ਅੱਛਾ,
ਉਹ ਹੁਣ ਪੁਲਿਸ ਨੇ ਆ ਕੇ ਨਿਸ਼ਾਨ ਦੇਖਿਆ, ਪਰ ਮੈਂ ਤਾਂ ਦੇਖੇ ਨਹੀਂ।
ਪੁਲਿਸ ਕੀ ਕਹਿ ਰਹੀ ਹੈ ਸ਼ੁਰੂਆਤੀ ਜਾਂਚ ਦੇ ਵਿੱਚ?
ਅਬ ਅਜੇ ਕੋਈ ਕਿਸੇ ਕੰਕਲੂਜਨ ਤੇ ਪਹੁੰਚੇ ਨਹੀਂ ਹੈ।
ਅੱਛਾ, ਘਰ ਦੇ ਵਿੱਚ ਜਿਹੜੇ ਹੋਰ ਥਾਂ ਤੇ ਸੋਨਾ ਪਿਆ ਹੋਵੇ ਜਾਂ ਕਿਸੇ ਤਰੀਕੇ ਨਾਲ, ਸਭ ਸੇਫ ਹੈ?
ਸੇਫ ਹੈ। ਉਹਨਾਂ ਨੇ ਬਸ ਜਿਹੜਾ ਆਪਣਾ ਟਾਰਗੇਟ ਸੀਗਾ ਕਿਲਰ ਨੇ ਆਪਣਾ ਅਚੀਵ ਕੀਤਾ ਤੇ ਜਿਸ ਰਸਤੇ ਤੋਂ ਵੀ ਉਹ ਆਏ ਹੋਣਗੇ ਪੋਸੀਬਿਲਿਟੀ ਉਸੇ ਰਸਤੇ ਤੋਂ ਵਾਪਸ ਆਏ।
ਹੂੰ ਓਕੇ। ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਰਾਜ ਚੋਪੜਾ, ਮੈਂ ਬੀਜੇਪੀ ਦਾ ਵਾਈਸ ਪ੍ਰੈਜ਼ੀਡੈਂਟ ਮੰਡਲ ਤੋਂ।
ਠੀਕ ਹੈ ਜੀ, ਠੀਕ ਹੈ। ਇਸ ਵਕਤ
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਮੋਤਾ ਸਿੰਘ ਨਗਰ ਦੀਆਂ, ਜਿੱਥੇ ਕਿ ਇੱਕ ਲੇਡੀ ਨੂੰ ਦੱਸਿਆ ਰਿਹਾ ਕਿ ਲੁੱਟ ਦੀ ਨੀਅਤ ਨਾਲ ਉਹਨਾਂ ਦੀ ਘਰ ਵੜ ਕੇ ਜਿਹੜਾ ਕਿ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਸੋ ਬਜ਼ੁਰਗ ਲੇਡੀ ਸੀ, ਸੋ ਉਹਨਾਂ ਦੇ ਹਸਬੈਂਡ ਜਿਹੜੇ ਬਾਹਰ ਗਏ ਸੀ। ਜਦੋਂ ਉਹਨਾਂ ਦੇ ਹਸਬੈਂਡ ਦੁਪਹਿਰ ਦੇ ਟਾਈਮ ਵਾਪਸ ਆਉਂਦੇ ਆ, ਸੋ ਜਦੋਂ ਗੇਟ ਖੜਕਾਉਂਦੇ ਆ, ਸੋ ਗੇਟ ਨਹੀਂ ਖੋਲ੍ਹਦੇ, ਤਾਂ ਮਹੱਲੇ 'ਚ ਇੱਕ ਲੜਕਾ ਜਿਹੜਾ ਕਿ ਅ, ਕੰਧ ਟੱਪ ਕੇ, ਜਿਹੜਾ ਗੇਟ ਟੱਪ ਕੇ ਜਿਹੜਾ ਕਿ ਇਸ ਅ, ਇਸ ਘਰ ਦੇ ਅੰਦਰ ਉਹ ਐਂਟਰ ਕਰਦਾ। ਸੋ ਲੋਬੀ ਦੀ ਜਿਹੜੇ ਕਿ ਅ, ਦਰਵਾਜ਼ਾ ਜਿਹੜਾ ਖੁੱਲ੍ਹਾ ਸੀਗਾ। ਸੋ ਉਸ ਤੋਂ ਬਾਅਦ ਅ, ਅੰਦਰ ਆ ਦੇਖਦੇ ਆ ਤਾਂ ਲੇਡੀ ਦੀ ਜਿਹੜੀ ਕਿ ਡੈਥ ਹੋਈ ਹੁੰਦੀ ਹੈ। ਸੋ ਉਹਨਾਂ ਵੱਲੋਂ ਦੱਸਿਆ ਰਿਹਾ ਕਿ ਅ, ਜੋ ਡਾਕਟਰ ਦਾ ਕਿਹਾ ਜਾਂਦਾ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਨੈਚੁਰਲ ਡੈਥ ਹੈ। ਸੋ ਉਹਨਾਂ ਵੱਲੋਂ ਜਿਹੜਾ ਕਿ ਫਿਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਤੁਹਾਨੂੰ ਦੱਸ ਦਈਏ ਕਿ ਅ, ਦੋ ਤੋਂ ਤਿੰਨ ਘੰਟੇ ਬਾਅਦ ਕੁਝ ਹੋਰ ਪਰਿਵਾਰਿਕ ਮੈਂਬਰ ਜਦੋਂ ਘਰ ਆਉਂਦੇ ਨੇ, ਸੋ ਅ, ਜੋ ਦੇਖਿਆ ਜਾਂਦਾ ਕਿ ਜਿਹੜੀ ਲੇਡੀ ਨੇ ਜਿਹੜਾ ਕਿ ਅ, ਕੜੇ ਵਗੈਰਾ ਪਾਏ ਸੀਗੇ, ਸੋ ਉਹ ਕੜੇ ਜਿਹੜੇ ਸਾਰੇ ਅ, ਗਾਇਬ ਸੀਗੇ ਔਰ ਉਹਨਾਂ ਦਾ ਮੋਬਾਈਲ ਵੀ ਜਿਹੜਾ ਕਿ ਅ, ਚੋਰੀ ਹੋਇਆ ਦਾ ਸੀ ਔਰ ਸਵਿਚ ਆਫ ਆ ਰਿਹਾ ਸੀਗਾ। ਸੋ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ ਜਿਹੜਾ ਕਿ ਇਨਫੋਰਮ ਕੀਤਾ ਜਾਂਦਾ, ਤੁਹਾਨੂੰ ਦੱਸ ਦਈਏ ਪੁਲਿਸ ਅਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰ ਰਹੀ ਕਿ ਅ, ਜਿਹੜਾ ਕਿ ਇਹਨਾਂ ਦੀ ਮੌਤ ਅ, ਕਿਸ ਕਾਰਨਾਂ ਤੋਂ ਹੋਈ ਹੈ। ਸੋ ਮੋਤਾ ਸਿੰਘ ਨਗਰ ਤੋਂ ਦ- ਅ, ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦਾ ਕਾਫੀ ਪੋਸ਼ ਏਰੀਆ ਜਿੱਥੇ ਕਿ ਇਹ ਅ, ਵਾਰਦਾਤ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ। ਸੋ ਦੋ ਵਜੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਚੱਲਦਾ ਕਿ ਇੱਕ ਜਿਹੜੀ ਇਹ ਲੇਡੀ ਹੈ, ਸੋ ਉਹਨਾਂ ਦੀ ਜਿਹੜੀ ਕਿ ਮੌਤ ਹੋ ਚੁੱਕੀ ਹੈ।
ਸਿਲਸਿਲਾ ਵਾਰਦਾਤਾਂ ਦਾ ਲਗਾਤਾਰ ਜਿਹੜਾ ਵੱਧਦਾ ਹੋਇਆ ਨਜ਼ਰ ਆ ਰਿਹਾ।
ਹੁਣ ਸ਼ਾਇਦ
ਹਾਂ, ਉਹ ਵੀ ਉਹ ਵੀ ਉਹ ਸਵਿਚ ਆਫ ਹੁੰਦਾ ਪਿਆ।
ਕਲਪ੍ਰਿਟਸ ਦਾ ਮੋਬਾਈਲ ਫੋਨ ਤੇ ਗੋਲਡ ਜੁਐਲਰੀ ਲੈ ਗਏ, ਜਿੱਧਰੋਂ ਵੀ ਆਏ ਸੀ ਉੱਧਰ ਨੂੰ ਚਲੇ ਗਏ। ਬਾਕੀ ਇਨਵੈਸਟੀਗੇਸ਼ਨ is going on.
ਕੋਈ ਸੀਸੀਟੀਵੀ ਨਹੀਂ ਲੱਗੀ ਸੀ ਇਹਨਾਂ ਦੇ ਘਰ?
ਸੀਸੀਟੀਵੀ ਘਰ 'ਚ ਵੀ ਨਹੀਂ ਲੱਗੀ, ਮੈਨੂੰ ਲੱਗਦਾ ਕਿ ਸਾਰੀ ਗਲੀ 'ਚ ਵੀ ਨਹੀਂ ਲੱਗੀ।
ਅੱਛਾ, ਗਲੀ 'ਚ ਵੀ ਨਹੀਂ ਲੱਗੀ।
ਨਹੀਂ,
ਨਹੀਂ ਸਰ, ਉਹ ਘਰ ਦੇ ਵਿੱਚ ਨਹੀਂ ਸੀਗਾ ਉਦੋਂ ਜਦੋਂ ਪੂਰੀ ਵਾਰਦਾਤ ਹੋਈ ਹੈ?
ਘਰ ਦੇ ਵਿੱਚ ਜਿਹਦਾ ਮਰਡਰ ਹੋਇਆ ਉਹੀ
ਸੋ ਬਿਲਕੁਲ ਜਿਹੜਾ ਕਿ ਉੱਥੇ ਜਿਹੜੇ ਕਿ ਮਹੱਲੇ ਵਾਲੇ, ਸੋ ਉਹਨਾਂ ਦਾ ਵੀ ਕਹਿਣਾ ਕਿ ਇਹ ਪੂਰੀ ਜਿਹੜੀ ਗਲੀ ਹੈ, ਇੱਥੇ ਕੋਈ ਸੀਸੀਟੀਵੀ ਵੀ ਜਿਹੜਾ ਕਿ ਨਹੀਂ ਹੈ ਕੈਮਰਾ। ਤੁਸੀਂ ਦੇਖ ਸਕਦੇ ਹੋ ਕਿ ਇਸ ਗਲੀ ਦੇ ਵਿੱਚ ਜਿਹੜਾ ਕਿ ਇਹ ਘਰ ਆ ਜਿਹਦੇ ਅੰਦਰ ਜਿਹੜਾ ਕਿ ਲੇਡੀ ਦੀ ਜਿਹੜੀ ਕਿ ਅ, ਮੌਤ ਹੁੰਦੀ ਹੈ, ਉਸ ਤੋਂ ਜਦੋਂ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਪੈਂਦਾ, ਸੋ ਉਸ ਤੋਂ ਬਾਅਦ ਜਿਹੜਾ ਕਿ ਉਹਨਾਂ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ, ਕਿਉਂਕਿ ਜਿਹੜਾ ਲੇਡੀ ਦੇ ਜਿਹੜੇ ਅ, ਜਿਹੜਾ ਉਹਨਾਂ ਨੇ ਗੋਲਡ ਪਾਇਆ ਸੀ ਉਹ ਸਾਰਾ ਅ, ਉਤਰਿਆ ਹੋਇਆ ਸੀਗਾ, ਉਹਨਾਂ ਦੇ ਹੱਥ 'ਚ ਜਿਹੜਾ ਕਿ ਗੋਲਡ ਨਹੀਂ ਸੀਗਾ। ਸੋ ਉਹਨਾਂ ਦਾ ਜਿਹੜਾ ਫੋਨ ਹੈ ਉਹ ਵੀ ਸਵਿਚ ਆਫ ਆ ਰਿਹਾ ਫਿਲਹਾਲ।
ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਇਸ ਵੇਲੇ ਇਕੱਠੇ ਹੋ ਰਹੇ ਆ ਔਰ ਦੇਖ ਸਕਦੇ ਹੋ ਕਿ ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਡਰ ਦਾ ਜਿਹੜਾ ਮਾਹੌਲ ਹੈ ਪੈਦਾ ਹੋ ਗਿਆ ਕਿ ਘਰ ਦੇ ਵਿੱਚ ਘਟ ਗਈ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਜਿੰਨੇ ਵੀ ਆਸ-ਪਾਸ ਦੇ ਲੋਕ ਆ, ਉਹਨਾਂ 'ਚ ਵੀ ਜਿਹੜੀ ਦਹਿਸ਼ਤ ਹੈ ਪੈਦਾ ਹੁੰਦੀ ਇਹਨਾਂ ਵਾਰਦਾਤਾਂ ਨੂੰ ਦੇਖਦੇ ਹੋਏ।
ਇਹਨੂੰ ਕੈਪਸ਼ਨ ਲਿਖ ਲਈ, ਹੂੰ ਕੈਪਸ਼ਨ ਕੈਪਸ਼ਨ।
ਤੁਸੀਂ ਦੇਖ ਸਕਦੇ ਹੋ ਕਿੱਦਾਂ ਘਰ ਦੇ ਵਿੱਚ ਇੰਨੀ ਵੱਡੀ ਘਟਨਾ ਜਿਹੜੀ ਘਟੀ ਹੋਈ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਜਿਹੜੀਆਂ ਸਾਂਝੇ ਕੀਤੀਆਂ ਜਾ ਰਹੀਆਂ ਨੇ, ਮੌਕੇ ਦੀਆਂ ਤਸਵੀਰਾਂ ਨੇ ਇਹ।
ਬਿਲਕੁਲ ਜਿਹੜੇ ਕਿ ਪਰਿਵਾਰਿਕ ਮੈਂਬਰ ਆ ਜਿਹੜੇ ਹੁਣ ਸਾਰੇ ਇਹਨਾਂ ਦੇ ਘਰ 'ਚ ਪਹੁੰਚ ਰਹੇ ਆ। ਸੋ ਜਲੰਧਰ ਦਾ ਕਾਫੀ ਪੋਸ਼ ਏਰੀਆ ਤੁਸੀਂ ਦੇਖ ਸਕਦੇ ਹੋ, ਮੋਤਾ ਸਿੰਘ ਨਗਰ ਆ, ਜਿੱਥੇ ਕਿ ਇੱਕ ਲੇਡੀ ਦੀ ਜਿਹੜੀ ਮੌਤ ਹੋ ਜਾਂਦੀ ਔਰ ਪਰਿਵਾਰਿਕ ਮੈਂਬਰਾਂ ਨੂੰ ਜਦੋਂ ਸ਼ੱਕ ਪੈਂਦਾ ਤੇ ਅਹ, ਜਿਹੜਾ ਕਿ ਪੁਲਿਸ ਨੂੰ ਜਿਹੜਾ ਕਿ ਇਨਫੋਰਮ ਕੀਤਾ ਜਾਂਦਾ। ਅ, ਸ਼ੱਕ ਪੈਣ ਦਾ ਜਿਹੜਾ ਕਾਰਨ ਸੀਗਾ ਕਿ ਜਿਹੜੀ ਲੇਡੀ ਨੇ ਜਿਹੜਾ ਗੋਲਡ ਪਾਇਆ ਸੀਗਾ, ਸੋ ਉਹ ਉਹਨਾਂ ਦੇ ਹੱਥਾਂ 'ਚ ਨਹੀਂ ਸੀਗਾ ਔਰ ਉਹਨਾਂ ਦਾ ਜਿਹੜਾ ਮੋਬਾਈਲ ਹੈ ਉਹ ਵੀ ਗਾਇਬ ਸੀਗਾ। ਔਰ ਅ, ਫਿਲਹਾਲ ਜਿਹੜਾ ਕਿ ਇਹਨਾਂ ਦਾ ਕਹਿਣਾ ਕਿ ਜਦੋਂ ਫੋਨ ਕੀਤਾ ਗਿਆ ਤਾਂ ਉਹ ਵੀ ਸਵਿਚ ਆਫ ਆ ਰਿਹਾ।
ਖੌਫ ਹੋ ਕੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ, ਜਿਹੜੇ ਕਿ ਨਾ ਹੀ ਉਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ ਤੇ ਨਾ ਹੀ ਉਹਨਾਂ ਨੂੰ ਖੌਫ ਹੈ, ਜਿਹੜੇ ਵਿਅਕਤੀ ਇੱਥੇ ਆ ਕੇ ਵਾਰਦਾਤ ਕਰਕੇ ਗਏ ਆ। ਤਕਰੀਬਨ ਜਿਹੜਾ ਦੁਪਹਿਰ ਦਾ ਸਮਾਂ ਦੱਸਿਆ ਜਾ ਰਿਹਾ ਸੀ ਇੱਕ ਤੋਂ ਡੇਢ ਵਜੇ ਦਾ, ਜਦੋਂ ਇਹ ਸਾਰੀ ਘਟਨਾ ਘਟੀ ਹੈ। ਜਲੰਧਰ ਦੇ ਮੋਤਾ ਸਿੰਘ ਨਗਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਤਿੰਨ ਸੌ ਪੱਚੀ ਨੰਬਰ ਕੋਠੀ ਹੈ। ਬੀ ਐਸ ਦੁੱਗਲ ਜੋ ਕਿ ਪਰਿਵਾਰ ਹੈ ਉਹਨਾਂ ਦੀ ਇਹ ਕੋਠੀ, ਉਹਨਾਂ ਦਾ ਘਰ ਹੈ, ਜਿੱਥੇ ਸਾਰੀ ਇਹ ਵਾਰਦਾਤ ਹੋਈ ਹੈ। ਔਰ ਜਿਹੜੇ ਲੇਡੀ ਹੈ ਉਹਨਾਂ ਦੀ ਡੈਥ ਹੋਈ ਹੈ, ਪਰ ਤੇ ਜਿਹੜਾ ਮੁੱਖ ਕਾਰਨ ਨਹੀਂ ਪਤਾ ਲੱਗ ਸਕਿਆ ਕਿ ਜਿਹੜੇ ਉਹਨਾਂ ਦੀ ਡੈਥ ਕਿਸ ਤਰ੍ਹਾਂ ਹੋਈ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੀ ਹੈ ਕੋਠੀ ਤੁਸੀਂ ਦੇਖ ਰਹੇ ਹੋ ਜਿੱਥੇ ਜਿਹੜਾ ਕੀ ਹੈ ਲੇਡੀ ਦੀ ਜਿਹੜੀ ਮੌਤ ਹੋਈ ਹੈ। ਸੋ ਦੱਸਿਆ ਜਾ ਰਿਹਾ ਕਿ ਉੱਥੇ ਹਸਬੈਂਡ ਔਰ ਵਾਈਫ ਹੈ ਜਿਹੜੇ ਉਹ ਦੋਵੇਂ ਹੀ ਉੱਥੇ ਇਕੱਲੇ ਰਹਿੰਦੇ ਸੀ ਔਰ ਬੱਚੇ ਉਹਨਾਂ ਦੇ ਬਾਹਰ ਸ਼ਾਇਦ ਰਹਿੰਦੇ ਸੀਗੇ।
ਕਾਫੀ ਮਾਤਰਾ ਦੇ ਵਿੱਚ ਗੋਲਡ ਹੈ ਜਿਹੜਾ ਲੈ ਕੇ ਗਏ ਨੇ ਇਹ ਲੁਟੇਰੇ, ਜਿਹੜੇ ਚੋਰ ਲੁਟੇਰੇ ਜਿਹੜੇ ਲੁੱਟਾਂ ਖੋਹਾਂ ਨੂੰ ਵਾਰਦਾਤ ਨੂੰ ਅੰਜਾਮ ਦਿੰਦੇ, ਹਰ ਲੋਕਾਂ ਨੂੰ ਪਰੇਸ਼ਾਨ ਕਰ ਰਹੇ, ਘਰਾਂ ਦੇ ਵਿੱਚ ਵੜ ਵੜ ਕੇ ਜਿਹੜੇ ਵਾਰਦਾਤਾਂ ਕਰ ਰਹੇ ਨੇ।
ਸੋ ਇੱਥੇ ਉਹ ਇਕੱਲੇ ਹੀ ਰਹਿੰਦੇ ਸੀਗੇ। ਜਦੋਂ ਹਸਬੈਂਡ ਬਾਹਰ ਜਾਂਦੇ ਔਰ ਦੁਪਹਿਰ ਦੇ ਟਾਈਮ ਜਦੋਂ ਵਾਪਿਸ ਆਉਂਦੇ ਆ, ਸੋ ਗੇਟ ਜਿਹੜਾ ਕਿ ਬੰਦ ਸੀਗਾ।
ਥਾਣਾ ਛੇ ਦੇ ਪ੍ਰਭਾਰੀ
ਸੋ ਜਦੋਂ ਅ, ਗੇਟ ਖੜਕਾਇਆ ਜਾਂਦਾ ਤਾਂ ਕਿਸੇ ਵੱਲੋਂ ਗੇਟ ਨਹੀਂ ਖੋਲ੍ਹਿਆ ਗਿਆ, ਤਾਂ ਉਸ ਤੋਂ ਬਾਅਦ ਅ, ਕਿਸੇ ਮੁਹੱਲੇ ਦੇ ਲੜਕੇ ਵੱਲੋਂ ਜਿਹੜਾ ਕਿ ਅ, ਦਰਵਾਜ਼ਾ ਅ, ਖੋਲ੍ਹ ਕੇ ਜਿਹੜਾ ਕਿ ਉੱਪਰੋਂ ਟੱਪ ਕੇ ਜਿਹੜਾ ਕਿ ਅੰਦਰ ਵੜ ਕੇ ਦੇਖਿਆ ਜਾਂਦਾ ਤਾਂ ਲੋਬੀ ਦਾ ਦਰਵਾਜ਼ਾ ਖੁੱਲ੍ਹਾ ਸੀਗਾ ਔਰ ਅੰਦਰ ਲੇਡੀ ਦੀ ਜਿਹੜੀ ਕਿ ਮੌਤ ਹੋ ਚੁੱਕੀ ਹੋਈ ਸੀਗੀ। ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ, ਖਬਰ ਲੈ ਕੇ ਹੋਰ ਅਪਡੇਟ ਆਂਦੀ ਤੁਹਾਡੇ ਦੁਆਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਹੋਇਆ ਬੰਦ।